ਦੇਖ ਲਓ ਭਾਰਤ ਦੀ ਗਰੀਬੀ ਦਾ ਕਾਰਨ। ਭਾਰਤ ਇਸ ਕਰਕੇ ਗਰੀਬ ਨਹੀਂ ਹੈਗਾ ਕਿ ਇੱਥੇ ਕੁਛ ਹੈ ਨਹੀਂਗਾ, ਇਹ ਇਸ ਕਰਕੇ ਗਰੀਬ ਹੈ ਕਿ ਇੱਥੇ ਐਡੇ ਐਡੇ ਠੱਗ ਲਟੇਰੇ ਬੈਠੇ ਨੇ। ਆਹ ਕਾਰਨ ਹੈ ਭਾਰਤ ਦੀ ਗਰੀਬੀ ਦਾ। ਪੜ੍ਹੋ ਤੁਸੀਂ ਖਬਰ, ਦੇਖੋ। ਚੰਡੀਗੜ੍ਹ 'ਚ ਸਾਬਕਾ ਆਈਏਐਸ ਮਹਿੰਦਰ ਸਿੰਘ ਦੇ ਘਰ ਈਡੀ ਨੇ ਕੀਤੀ ਛਾਪੇਮਾਰੀ। ਤਿੰਨ ਸੌ ਪ੍ਰੋਜੈਕਟਾਂ ਦੇ ਵਿੱਚ ਇਹਨੇ ਘੁਟਾਲਾ ਕਰਨ ਦੇ ਇਲਜ਼ਾਮ ਨੇ। ਬਾਰਾਂ ਸੌ ਕਰੋੜ ਰੁਪਏ ਦੇ ਹੀਰੇ ਤੇ ਸੱਤ ਸੱਤ ਕਰੋੜ ਰੁਪਏ ਕਰੀਬ ਸੋਨਾ ਬਰਾਮਦ ਹੋਇਆ। ਫੜਿਆ ਗਿਆ, ਬਹੁਤ ਵਧੀਆ ਗੱਲ ਹੈ ਜਿਨ੍ਹਾਂ ਨੇ ਫੜਿਆ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹਨੂੰ ਸਜ਼ਾ ਸੋਜ਼ਾ ਕੁਛ ਨਹੀਂ ਹੋਣੀ। ਤੁਸੀਂ ਨੋਟ ਕਰ ਲਓ, ਕਾਪੀ ਪੈਨ ਚੱਕੋ, ਤਰੀਕ ਲਿਖ ਲਓ ਅੱਜ ਦੀ ਵੀ ਇਹ ਬੰਦਾ ਫੜਿਆ ਗਿਆ। ਪੰਜ ਚਾਰ ਸਾਲ ਨੂੰ, ਕਿਉਂਕਿ ਇਹਨੇ ਵੀ ਆਪਦੇ ਵਕੀਲ ਕਰ ਲੈਣੇ ਨੇ, ਆਪਦਾ ਪੱਖ ਰੱਖ ਦੇਣਾ। ਇੱਕ ਥਾਂਵੋਂ ਹਾਰੂਗਾ, ਦੂਜੇ ਥਾਵੇਂ ਕਰ ਦੂ, ਦੂਜੇ ਥਾਂਵੋਂ ਹਾਰੂਗਾ, ਤੀਜੇ ਥਾਵੇਂ ਕਰ ਦੂ। ਇਹਨੇ ਜਿੱਤ ਜਾਣਾ, ਬਚ ਜਾਣਾ। ਹੋ ਸਕਦਾ ਵੀ ਇਹਦੇ ਕੋਲ ਜਿਹੜਾ ਬਾਰਾਂ ਕਰੋੜ ਦਾ ਸੋਨਾ ਤੇ ਹੀਰੇ ਜ਼ਬਤ ਹੋਏ ਮਿਲੇ ਨੇ, ਇਹਨੇ ਇਹ ਵੀ ਇਹ ਮਤਲਬ ਕਿ ਵਿੱਚ ਹੀ ਘਟਾਲਾ ਹੋ ਜਾਣਾ। ਦੋਸਤੋ, ਮੇਰੇ ਹਿਸਾਬ ਨਾਲ ਤਾਂ ਇਹ ਲੋਕਾਂ ਕਰਕੇ ਸਾਡਾ ਦੇਸ਼ ਗੁਲਾਮ ਹੈ। ਇਹਨਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲਦੀਆਂ ਨੇ, ਬਹੁਤ ਜ਼ਿਆਦਾ ਸਹੂਲਤਾਂ ਦਿੰਦੀ ਹੈ ਗੌਰਮੈਂਟ, ਬੰਗਲੇ, ਗੱਡੀਆਂ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਸਬਰ ਨਹੀਂ ਹੈਗਾ। ਗਰੀਬਾਂ ਦਾ ਖੂਨ ਚੂਸ ਚੂਸ ਕੇ ਬਾਰਾਂ ਕਰੋੜ ਦੇ ਹੀਰੇ, ਸੱਤ ਕਰੋੜ ਦਾ ਸੋਨਾ ਇਕੱਠਾ ਕੀਤਾ ਹੈ। ਇਹ ਬਚਣਾ ਨਹੀਂ ਚਾਹੀਦਾ, ਕਿਉਂਕਿ ਜੋ ਸਾਡੇ ਦੇਸ਼ ਦੀ ਕਾਨੂੰਨ ਵਿਵਸਥਾ ਹੈ, ਪੁੱਠੀ ਸਿੱਧੀ ਕਿਵੇਂ ਨਾ ਕਿਵੇਂ ਕਰਕੇ ਕਿਵੇਂ ਨਾ ਕਿਵੇਂ ਕਰਕੇ ਜੁਗਾੜ ਲਾ ਕੇ ਬਚਣ ਵਾਲੀ, ਇਹ ਬੰਦਾ ਨਹੀਂ ਬਚਣਾ ਚਾਹੀਦਾ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕੀ ਹੋਣਾ ਚਾਹੀਦਾ ਇਸ ਬੰਦੇ ਨਾਲ। ਮੈਨੂੰ ਤਾਂ ਲੱਗਦਾ ਹੈ ਇਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਬਹੁਤ ਜ਼ਿਆਦਾ ਇਹਨੇ ਘੁਟਾਲਾ ਕੀਤਾ, ਇਹਨਾਂ ਲੋਕਾਂ ਦੀ ਵਜ੍ਹਾ ਨਾਲ ਦੇਸ਼ ਗਰੀਬ ਹੈ। ਦੇਸ਼ ਦੇ ਵਿੱਚੋਂ ਨੱਬੇ ਪਰਸੈਂਟ ਆਬਾਦੀ ਗਰੀਬ ਇਹਨਾਂ ਲੋਕਾਂ ਕਰਕੇ ਹੈ। ਇਹ ਲੁੱਟ ਦਾ ਪੈਸਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ, ਗਰੀਬਾਂ ਦੇ ਉੱਤੇ ਲੱਗਣਾ ਚਾਹੀਦਾ, ਸਰਕਾਰੀ ਸਕੂਲ, ਹਸਪਤਾਲ, ਕਾਲਜਾਂ 'ਤੇ ਲੱਗਣਾ ਚਾਹੀਦਾ। ਬਾਕੀ ਤੁਸੀਂ ਦੱਸਿਓ ਦੋਸਤੋ ਕਮੈਂਟ ਕਰਕੇ ਕਿ ਇਸ ਬੰਦੇ ਨਾਲ ਕੀ ਹੋਣਾ ਚਾਹੀਦਾ। ਆਪਣੇ ਕੀਮਤੀ ਸੁਝਾਅ ਲਾਜ਼ਮੀ ਦਿਓ ਕਿ ਠੱਗਾਂ ਕਰਕੇ ਜਿਹੜਾ ਦੇਸ਼ ਗਰੀਬ ਹੋਇਆ।